ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਚੱਲ ਰਹੀ ਹੈ ਨਕੋਦਰ ਵਾਲੇ ਡੇਰੇ ਨੂੰ ਲੈ ਕੇ।
ਜਿਹੜੀ ਪੰਜਾਬੀ ਲੋਕਾਂ ਦੀ ਜਾਂ ਭਾਰਤ ਦੇ ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਗੁਲਾਮ ਹੈ। ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮੈਂ ਤਾਂ ਗੁਰਬਾਣੀ ਦੇ ਦਾਨ ਦਊਂਗਾ, ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਅਰ ਨੇਮ ਕੇ ਸਭੇ ਰਸਾਤਲ ਜਾਏ। ਹੁਣ ਜਿਹੜਾ ਖੁਦ ਡੇਰੇਦਾਰ ਕਰਦਾ ਉਹਦੇ ਤੁਸੀਂ ਹਾਲਤ ਆਪ ਸਮਝ ਲਓ ਕੀ ਹੋਣਗੇ। ਇੱਕ ਹੁੰਦੀ ਗੁਰਮਤ, ਇੱਕ ਹੁੰਦੀ ਮਨਮਤ, ਇੱਕ ਹੁੰਦੀ ਦੁਰਮਤ, ਗੰਦੀ ਮਤ। ਜਿਹੜਾ ਮਨੁੱਖ ਨਸ਼ਾ ਕਰਦਾ, ਸ਼ਰਾਬ ਪੀਂਦਾ, ਉਹਦੀ ਜਿਹੜੀ ਇੱਜ਼ਤ ਆ ਉਹ ਵੇਸਵਾ ਦੇ ਪਤੀ ਵਾਲੀ ਹੈ।
ਅਸਲ ਦੇ ਵਿੱਚ ਇਹ ਇਸੇ ਦੇ ਵਿੱਚ ਹੈ, ਅਸਲ ਦੇ ਵਿੱਚ Murad Shah ਕੌਣ ਹੈ, ਸਾਈਂ Laddi Shah ਕੌਣ ਹੈ?
ਇਹ ਵਿਜੇ ਕੁਮਾਰ ਨਾਮ ਦਾ ਨੌਜਵਾਨ ਖੱਤਰੀਆਂ ਦਾ ਕਹਿ ਲਓ ਕਿਸੇ ਵੀ ਸ਼੍ਰੇਣੀ ਦਾ, ਆਪਾਂ ਉਹ ਤੋਂ ਲੈਣਾ ਕੀ ਆ, ਉਹ ਰਾਜਸਥਾਨ ਜਾਂਦਾ, ਆਪਣੀ ਭੂਆ ਨੂੰ ਮਿਲਣ ਜਾਂਦਾ। Murad Shah ਇਹ ਕਹਿੰਦੇ ਉਹਦਾ ਚਾਚਾ ਹੁੰਦਾ। ਜੇ ਇਹਨੂੰ ਟਿੱਪਣੀਆਂ ਕਰੀਏ ਕਿੰਨੀਆਂ ਜਿੰਨੀਆਂ ਮਰਜ਼ੀ ਕਰ ਲਈਏ, ਉਹਦੀ ਬਾਤ ਚੌਦਾਂ ਸਾਲ ਬਾਅਦ ਬਦਲ ਜਾਂਦੀ। ਆਪਣੀ ਭੈਣ ਨੂੰ ਕਹਿੰਦਾ ਵੀ ਮੇਰਾ ਮਜ਼ਾ- ਮਜ਼ਾਰ ਸੁੰਨੀ ਪਈ ਹੈ। ਜਦੋਂ ਉਹਨੂੰ ਦਿਵ ਦ੍ਰਿਸ਼ਟੀ ਹੋ ਗਈ Murad Shah ਦੀ, ਇਹ ਸਾਰਾ ਜਿਹੜਾ ਕਰਮਕਾਂਡ ਹੈ, ਪਖੰਡ ਹੈ, ਲੋਕ ਗੁੰਮਰਾਹ ਹੁੰਦੇ ਨੇ।
ਟਾਈਮ ਉਹਨਾਂ ਨੇ ਇਸੇ ਤਰੀਕੇ ਨਾਲ ਕੀਤਾ ਸੀਗਾ, ਭਾਵੇਂ Murad Shah ਸੀਗੇ, ਸਾਈਂ Laddi Shah ਨੇ, ਉਹਨਾਂ ਨੇ ਇਸੇ ਤਰੀਕੇ ਨਾਲ ਕੀਤਾ ਕਿ ਪੈਸਾ ਆਏਗਾ ਤਾਂ ਡੇਰਾ ਬਣਾ ਲਈਏ, ਕਿ ਉਹਨਾਂ ਦੀ ਕੋਈ ਭਾਵਨਾਵਾਂ ਹੋਏਗੀ, ਕੋਈ ਉਹਨਾਂ ਨੇ ਵੀ ਕਹਿੰਦੇ ਰੱਬ ਨੂੰ ਦੇਖਿਆ ਹੋਏਗਾ ਇਸ ਤਰੀਕੇ ਨਾਲ, ਕਿਉਂਕਿ ਕਹਿੰਦੇ ਫੱਕਰ ਫਕੀਰ ਨੇ ਉਹ ਤਾਂ। ਇਹ ਵੀ ਕਹਿ ਰਹੇ ਜੇ ਫੱਕਰ ਫਕੀਰਾਂ ਨਾਲ ਮੱਥਾ ਲਾਓਗੇ ਕਹਿੰਦੇ ਕੀੜੇ ਪੈਣਗੇ ਕਹਿੰਦੇ।
ਦੇਖੋ ਫੱਕਰ ਕਿਹੜਾ, ਪਹਿਲੀ ਗੱਲ ਤਾਂ ਜਿਹੜਾ ਫੱਕਰ ਆ ਉਹ ਸਰਾਫ ਦਊਗਾ। ਟਿਕਾਊ ਲਈ ਮਨ ਲਈ ਜਾਂ ਸ਼ਾਂਤੀ ਲਈ ਸੁਲਫੇ ਪੀਣ ਦੀ ਲੋੜ ਹੈਗੀ, ਕਿਸੇ ਦੇ ਨਸ਼ਾ ਕਰਨ ਦੀ ਜ਼ਰੂਰਤ ਹੈਗੀ? ਜਦੋਂ ਤਿਆਗ ਹੀ ਦਿੱਤਾ, ਜਦੋਂ ਉਹਨੂੰ ਕੋਈ ਟੈਨਸ਼ਨਾਂ ਹੁੰਦੀਆਂ, ਸਮਾਜ ਭਰਾ ਪਰਿਵਾਰਕ ਪ੍ਰੋਬਲਮ ਹੁੰਦੀਆਂ, ਉਹ ਫਿਰ ਨਸ਼ੇ ਦੇ ਸਹਾਰਾ ਲੈਂਦਾ, ਨਸ਼ਾ ਲੈ ਕੇ ਸੌਂਦਾ ਵਾ, ਬਹਿ ਜਾਂਦਾ। ਗੁਰੂ ਗੁਰਬਾਣੀ ਕਹਿੰਦੀ ਵੀ ਬੁੱਤਾਂ ਨੂੰ ਪੂਜਣਾ ਜਾਂ ਕਿਸੇ ਸਰੀਰ ਨੂੰ ਪੂਜਣਾ ਜਾਂ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕੇ ਭਗਵਾਨ। ਆਪਾਂ ਇਹ ਛੱਡੀਏ, ਹੋਰ ਗੱਲ ਛੱਡੋ ਜੀ, Laddi Shah ਨੇ ਆਪਣਾ ਛੱਡ ਦਿੱਤਾ ਪਰਿਵਾਰ, ਗ੍ਰਹਿਸਤੀ ਜੀਵਨ ਨਹੀਂ, ਉਹਨੂੰ ਪਤਾ ਨਹੀਂ ਗ੍ਰਹਿਸਤੀ ਜੀਵਨ ਕਿੱਦਾਂ ਹੁੰਦਾ, ਉਹਨੂੰ ਪਤਾ ਨਹੀਂ ਮਾਂ ਕਿੱਦਾਂ ਦੀ ਘਰ ਵਾਲੀ ਹੁੰਦੀ, ਕਿੱਦਾਂ ਦੇ ਬੱਚੇ ਹੁੰਦੇ। ਉਹਦੇ ਕੋਲ ਬੱਚਾ ਲੈਣ ਕਿਹੜਾ ਜਾਂਦਾ, ਉਹਨੂੰ ਬੱਚਾ ਦੇ ਦੂ। ਬਿਲਕੁਲ ਇਹ ਇਹਨਾਂ ਦਾ ਮੈਂ ਇਹਨਾਂ ਦਾ ਤੁਹਾਡੇ ਨਾਲ ਐਗਰੀ ਆ, ਉਹਨਾਂ ਦੀ ਮਰਜ਼ੀ ਹੈ ਲੋਕਾਂ ਦੀ। ਜੇ ਲੋਕ ਖੂਹ 'ਚ ਡਿੱਗਦੇ ਡਿੱਗਣ ਦੇਣ, ਫੇਰ ਕਹਿੰਦੇ ਸਵਰਗ ਨਰਕ, ਉਹਨਾਂ ਤੋਂ ਕਿਹੜਾ ਉਹਨਾਂ ਦਾ ਅਹ, ਦੇਖਿਆ ਸਵਰਗ ਨਰਕ ਉਹ ਕਿੱਥੇ ਆ, ਕਿਹੜੀ ਟਿਕਟ ਮਿਲਦੀ?
ਕਹਿੰਦੇ ਧਰਮ ਦੇ ਉੱਤੇ ਟਿੱਪਣੀ ਨਹੀਂ ਕਰਨੀ ਚਾਹੀਦੀ, ਕੋਈ ਧਰਮ ਹੈਗਾ ਇਹ ਜਿਸ ਇਸ ਹਿਸਾਬ ਦੇ ਨਾਲ ਚੱਲ ਰਿਹਾ? ਕਹਿੰਦੇ ਇਹ ਵੀ ਪੁਰਾਣਾ ਪੀਰਾਂ ਫਕੀਰਾਂ ਦਾ ਚੱਲਦਾ ਆ ਰਿਹਾ ਸੀ, ਉਹ ਗੱਦੀਆਂ ਸਾਂਭੀਆਂ ਗਈਆਂ ਨੇ। ਕਹਿੰਦੇ ਇਹ ਤਾਂ ਵੀ ਇਸ ਦੇ ਉੱਤੇ ਕੋਈ ਟਿੱਪਣੀ ਕਰ ਰਿਹਾ ਉਹਨਾਂ ਨੂੰ ਔਖਾ ਬਹੁਤ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ, ਕਹਿੰਦੇ ਉਹ ਦੇਖ ਰਹੇ ਆ ਸਾਰਾ।
ਕਿੱਥੇ ਦੇਖਦੇ ਜੀ?
ਜਿਵੇਂ ਤੁਹਾਡੇ ਬੋਲ ਨੇ, ਜਿਵੇਂ ਜਸਬੀਰ ਜੱਸੀ ਦੇ ਬੋਲ ਨੇ, ਪੱਤਰਕਾਰਾਂ ਦੇ ਬੋਲ ਨੇ, ਉਹ ਫਿਰ ਆਸਥਾ ਤੋੜ ਰਹੇ ਹੋ ਤੁਸੀਂ ਸਾਰਿਆਂ ਦੀ ਜਿਨ੍ਹਾਂ ਦੀ ਆਸਥਾ ਜੁੜੀ ਹੋਈ ਹੈ ਡੇਰੇ ਦੇ ਨਾਲ, ਉਸ ਬਾਬਿਆਂ ਦੇ ਨਾਲ।
ਕੀ ਅਜਿਹਾ ਗਲਤ ਕੀਤਾ ਹੈ Murad Shah ਨੇ, Laddi Shah ਨੇ, ਜਿੰਨੇ ਵੀ ਉਹਨਾਂ ਦੇ ਉੱਥੋਂ ਨਕੋਦਰ ਦੇ ਡੇਰੇ ਵਾਲੇ ਬਾਬੇ ਨੇ, ਕੀ ਉਹਨਾਂ ਨੇ ਗਲਤ ਕੀਤਾ? ਸਮਾਜ ਨੂੰ ਕੋਈ ਗਲਤ ਦਿਸ਼ਾ ਦਿੱਤੀ ਹੈ ਵੀ ਤੁਸੀਂ ਇਸ ਹਿਸਾਬ ਨਾਲ ਚੱਲੋ? ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਸਿਗਰਟਾਂ ਪੀ ਲਓ, ਸੁਲਫੇ ਪੀ ਲਓ, ਅਜਿਹੀ ਕੋਈ ਗੱਲ ਕਹੀ ਹੈ ਉਹਨਾਂ ਨੇ ਜਾਂ ਉਹਨਾਂ ਬਾਰੇ ਕੋਈ ਹੋਰ ਗੱਲ ਹੈ? Auzar T V ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਚੱਲ ਰਹੀ ਹੈ ਨਕੋਦਰ ਵਾਲੇ ਡੇਰੇ ਨੂੰ ਲੈ ਕੇ ਕਿ ਉੱਥੇ ਜਿਹੜਾ ਕੁਝ ਹੁੰਦਾ ਹੈ, ਜਿਹੜੇ ਉੱਥੇ ਬਾਬੇ ਸੀਗੇ, ਯੂਥ ਉਹਨਾਂ ਨੂੰ ਸੁਣਦਾ ਤੇ ਉਹ ਪਹਿਲਾਂ ਨਸ਼ਾ ਬਹੁਤ ਕਰਦੇ ਸੀਗੇ, ਸਿਗਰਟਾਂ ਪੀਂਦੇ ਸੀਗੇ, ਸੁਲਫੇ ਪੀਂਦੇ ਸੀਗੇ, ਪਰ ਅਸਲ ਦੇ ਵਿੱਚ ਇਸ ਦੀ ਜਾਂਚ ਕਰਕੇ ਤੁਹਾਡੇ ਤੱਕ ਖਬਰ ਪਹੁੰਚਾਈ ਜਾਵੇ ਇਸ ਬਾਰੇ ਕੀ ਮਸਲਾ ਹੈ, ਇਹ ਕਿਉਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਆ ਰਹੀਆਂ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੌਮੀ ਇਨਸਾਫ ਮੋਰਚਾ ਦੇ ਕਨਵੀਨਰ ਪਾਲ ਸਿੰਘ ਫਰਾਂਸ ਨੇ। ਫਰਾਂਸ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਚਰਚਾ ਚੱਲ ਰਹੀ ਹੈ ਕਿ ਕਈ ਅਜਿਹੇ ਬਾਬੇ ਹੁੰਦੇ ਨੇ, ਪਖੰਡੀ ਹੁੰਦੇ ਨੇ, ਡੇਰੇ ਬਣਾ ਲੈਂਦੇ ਨੇ। ਇੱਕ ਨਕੋਦਰ ਦਾ ਡੇਰਾ ਬੜਾ ਮਸ਼ਹੂਰ ਹੈਗਾ, ਲੋਕ ਬੜੇ ਜਾਂਦੇ ਨੇ। ਹੁਣ ਚਰਚਾ ਚੱਲ ਰਹੀ ਹੈ, ਕਈ ਨਾਮੀ ਸਿੰਗਰ ਇਸ ਦੇ ਉੱਤੇ ਚਰਚਾ ਕਰ ਰਹੇ ਨੇ, ਕਈ ਨਾਮੀ ਜਰਨਲਿਸਟ ਇਸ ਦੇ ਉੱਤੇ ਚਰਚਾ ਕਰ ਰਹੇ ਨੇ ਕਿ ਇਹ ਕਈ ਕਹਿ ਰਹੇ ਨੇ ਕੋਈ ਪਖੰਡ ਹੈ, ਕਈ ਕਹਿ ਰਹੇ ਨੇ ਕਿ ਨਹੀਂ ਉਹ ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬੀ ਲੋਕਾਂ ਦੀ ਜਾਂ ਭਾਰਤ ਦੇ ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਗੁਲਾਮ ਹੈ।
ਹੂੰ ਹੂੰ ਹੂੰ
ਲੋਕ ਦੁਖੀ ਬਹੁਤ ਨੇ ਸਾਰਿਆਂ ਪੱਖਾਂ ਤੋਂ। ਸਭ ਤੋਂ ਵੱਡਾ ਜਿਹੜਾ ਦੁੱਖ ਉਹਨਾਂ ਨੂੰ ਇਹ ਹੈ ਕਿ ਲੋਕ ਗੁੰਮਰਾਹ ਹੋ ਰਹੇ ਨੇ।
ਹੂੰ
ਗੁੰਮਰਾਹ ਇੰਨੇ ਹੋ ਰਹੇ ਨੇ ਕਿ ਜਿਹੜੇ ਵੱਡੇ ਵੱਡੇ ਲੀਡਰ ਤੱਕ ਵੀ ਇਹ ਗੁੰਮਰਾਹ ਹੋ ਰਹੇ ਨੇ। ਅਨਪੜ੍ਹਤਾ ਹੈ, ਲੋਕਾਂ ਦੀ ਸੂਝ ਦੂਰ ਅੰਦੇਸ਼ੀ ਨਹੀਂ। ਅਮਰੀਕਾ, ਕੈਨੇਡਾ, ਇੰਗਲੈਂਡ, ਹੋਰ ਮੁਲਕਾਂ ਦੇ ਜਿਹੜੇ ਲੋਕ ਆ ਗੋਰੇ ਨੇ, ਵੈਸਟਰਨ ਕੰਟਰੀ ਕਿੰਨੀ ਤਰੱਕੀ ਕੀਤੀ ਹੈ, ਉਹ ਇਹਨਾਂ ਕਰਮ ਕਾਂਡਾਂ ਜਿਹਨਾਂ 'ਚ ਪਖੰਡਾਂ 'ਚ ਫਸੇ ਨੇ।
ਜੀ।
ਬਾਕੀ ਤੁਸੀਂ ਆਪ ਹੀ ਦੱਸਿਆ ਕਿ ਉੱਥੇ ਜਿਹਨਾਂ ਡੇਰਿਆਂ ਤੇ ਨਸ਼ਾ ਚੜ੍ਹਦਾ, ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮੈਂ ਤਾਂ ਗੁਰਬਾਣੀ ਦੇ ਦਾਨ ਦਊਂਗਾ, ਭਾਂਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਅਰ ਨੇਮ ਕੇ ਸਭੇ ਰਸਾਤਲ ਜਾਏ। ਜਿਹੜਾ ਮਨੁੱਖ ਨਸ਼ਾ ਕਰਦਾ ਕਿਸੇ ਤਰ੍ਹਾਂ ਦੇ, ਮਤਲਬ ਸੁਲਫਾ ਵੀ ਭੰਗ ਤੋਂ ਬਣਦਾ ਜੀ, ਭਾਂਗ ਮਾਛਲੀ, ਜਿਹੜਾ ਮੀਟ ਸੁਰਾਪਾਨ ਜੋ ਸ਼ਰਾਬ ਪੀਂਦਾ, ਉਹਦੇ ਜਿਹੜੇ ਤੀਰਥਾਂ ਦੇ ਉੱਤੇ ਨੇਮ ਵਰਤ ਕੀਤੇ, ਯਾਤਰਾ ਕੀਤੀ, ਉਹ ਨਿਫਲ ਆ, ਉਹਨੂੰ ਕੋਈ ਫਲ ਨਹੀਂ ਲੱਗਣਾ। ਹੁਣ ਜਿਹੜਾ ਖੁਦ ਡੇਰੇਦਾਰ ਕਰਦਾ ਉਹਦੇ ਤੁਸੀਂ ਹਾਲਤ ਆਪ ਸਮਝ ਲਓ ਕੀ ਹੋਣਗੇ। ਫਿਰ ਫਿਰ ਗੁਰਬਾਣੀ ਕਹਿੰਦੀ ਦੁਰਮਤ ਮੱਦ ਜੋ ਪੀਵ ਦੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋਰ ਅਤੇ ਨਾਨਕ ਸੱਚ ਕਮਲੀ ਅਮਲੀ। ਜਿਹੜਾ ਮਨੁੱਖ ਦੁਰਮਤ ਵਾਲਾ, ਬੁਰੀ ਮਤ, ਇੱਕ ਹੁੰਦੀ ਗੁਰਮਤ, ਇੱਕ ਹੁੰਦੀ ਮਨਮਤ, ਇੱਕ ਹੁੰਦੀ ਦੁਰਮਤ ਗੰਦੀ ਮਤ। ਜਿਹੜਾ ਮਨੁੱਖ ਨਸ਼ਾ ਕਰਦਾ, ਸ਼ਰਾਬ ਪੀਂਦਾ, ਉਹਦੀ ਜਿਹੜੀ ਇੱਜ਼ਤ ਆ ਉਹ ਵੇਸਵਾ ਦੇ ਪਤੀ ਵਾਲੀ ਆ। ਵੇਸਵਾ ਦਾ ਪਤੀ ਕੀ ਕਹੂਗਾ ਵੀ ਮੇਰੇ ਘਰ ਵਾਲੀ ਕੀ ਕਿੱਤਾ ਕਰਦੀ, ਕੀ ਪ੍ਰੋਫੈਸ਼ਨ ਕਰਦੀ, ਉਹਦੀ ਇੱਜ਼ਤ ਹੈ। ਸੋ ਲੋਕ ਗੁੰਮਰਾਹ ਹੋਏ ਹੋਏ ਨੇ ਤੇ ਜਿਹੜਾ ਇਹ ਸਿਸਟਮ ਆ ਜਿਹੜੀ ਲੋਕਾਂ ਨੂੰ ਲੋਕਾਂ ਵਿੱਚ ਚੇਤਨਤਾ ਨਹੀਂ ਆਉਣ ਦਿੰਦਾ, ਜਿਹੜੀ ਸਰਕਾਰਾਂ ਵਾ, ਏਜੰਸੀਆਂ ਨੇ, ਡੇਰੇ ਪ੍ਰਫੁੱਲਤ ਕਰਦੀਆਂ ਨੇ। ਇਸ ਡੇਰੇ ਦੀ ਬੈਕਗ੍ਰਾਉਂਡ ਦੇਖ ਲਓ, ਵਿਜੇ ਕੁਮਾਰ ਨਾਂ ਦਾ ਹੁੰਦਾ ਵਾ ਪਰਿਵਾਰ ਦਾ ਬੰਦਾ, ਉਹਨੂੰ ਜੇ ਆਪਾਂ ਬਿਲਕੁਲ ਜਿਹੜੇ ਗ੍ਰਹਿਸਤੀ ਜੀਵਨ ਸਮਝ ਵਾਲੇ ਸਮਝਣਗੇ ਕਿ ਚੌਦਾਂ ਸਾਲ ਬਾਅਦ ਉਹਦੀ ਆਵਾਜ਼ ਬਦਲ ਜਾਂਦੀ। ਆਪਾਂ ਨੂੰ ਵੀ ਪਤਾ ਕਿ ਚੌਦਾਂ ਸਾਲ ਦੇ ਬੱਚੇ ਦੀ ਜਦੋਂ ਅਡਲਟ ਵਿੱਚ ਜਾਂਦਾ ਉਹਦੀ ਜਿਹੜੀ ਆਵਾਜ਼ ਬਦਲ ਜਾਂਦੀ।
ਅਸਲ ਅਸਲ ਦੇ ਵਿੱਚ ਇਹ ਇਸੇ ਦੇ ਵਿੱਚ ਹੈ, ਅਸਲ ਦੇ ਵਿੱਚ Murad Shah ਕੌਣ ਹੈ, ਸਾਈਂ Laddi Shah ਕੌਣ ਹੈ, ਕਿਉਂਕਿ ਇਹਨਾਂ ਦੇ ਨਾਂ ਤੇ ਡੇਰੇ ਚੱਲਦੇ ਨੇ, ਲੋਕ ਇਸ ਦੇ ਉੱਤੇ ਟਿੱਪਣੀਆਂ ਕਰ ਰਹੇ ਨੇ। ਅਸਲ ਦੇ ਵਿੱਚ ਸਾਈਂ Laddi Shah ਕੌਣ ਹੈ, Murad Shah ਕੌਣ ਹੈ, ਜਿਵੇਂ ਤੁਸੀਂ ਦੱਸਣਾ ਚਾਹੁੰਦੇ ਹੋ, ਇਹੀ ਮੇਰਾ ਸਵਾਲ ਸੀਗਾ, ਤੁਸੀਂ ਆਪ ਦੱਸ ਰਹੇ ਸੀਗੇ ਕੌਣ ਨੇ ਇਹ, ਫਿਰ ਇਹ ਉੱਥੋਂ ਤੱਕ ਕਿਵੇਂ ਪਹੁੰਚੇ, ਇਹਨਾਂ ਦੀ ਇਹ ਜਰਨੀ ਕੀ ਹੈ?
ਦੇਖੋ, ਜਰਨੀ ਤਾਂ ਇਹਨਾਂ ਦੀ ਬਹੁਤ ਲੰਮੀ ਚੌੜੀ ਹਿਸਟਰੀ, ਜਿੰਨੀ ਕੁ ਮੈਨੂੰ ਸਮਝ ਪਈ, ਵਿਜੇ ਕੁਮਾਰ ਨਾਮ ਦਾ ਨੌਜਵਾਨ ਖੱਤਰੀਆਂ ਦਾ ਕਹਿ ਲਓ ਕਿਸੇ ਵੀ ਸ਼੍ਰੇਣੀ ਦਾ, ਆਪਾਂ ਉਹ ਤੋਂ ਲੈਣਾ ਕੀ ਆ, ਉਹ ਰਾਜਸਥਾਨ ਜਾਂਦਾ, ਆਪਣੀ ਭੂਆ ਨੂੰ ਮਿਲਣ ਜਾਂਦਾ। Murad Shah ਇਹ ਕਹਿੰਦੇ ਉਹਦਾ ਚਾਚਾ ਹੁੰਦਾ। ਜੇ ਇਹਨੂੰ ਟਿੱਪਣੀਆਂ ਕਰੀਏ ਕਿੰਨੀਆਂ ਜਿੰਨੀਆਂ ਮਰਜ਼ੀ ਕਰ ਲਈਏ, ਉਹਦੀ ਆਵਾਜ਼ ਚੌਦਾਂ ਸਾਲ ਬਾਅਦ ਬਦਲ ਜਾਂਦੀ। ਆਪਣੀ ਭੈਣ ਨੂੰ ਕਹਿੰਦਾ ਵੀ ਮੇਰਾ ਮਜ਼ਾਰ ਸੁੰਨੀ ਪਈ ਹੈ। ਜੇ ਉਹਨੂੰ ਇੰਨੀ ਦਿਵ ਦ੍ਰਿਸ਼ਟ ਆ ਜਾਂਦੀ ਹੈ, ਇੰਨੀ ਸੋਚ ਆ ਜਾਂਦੀ ਹੈ, ਤਾਂ ਉਹਨੂੰ ਉਹ ਫਿਰ ਉਹਨੂੰ ਕਿਸੇ ਕੋਲ ਜਾਣ ਦੀ ਨਹੀਂ। ਸੋਲਾਂ ਸਾਲ ਦੂਸਰੇ ਜਿਹਨੂੰ ਬਾਪੂ ਕਹਿੰਦੇ ਉਹਦੇ ਕੋਲ ਰਹਿੰਦਾ, ਉਹਦੇ ਕੋਲ ਖੂਹ 'ਚ ਜਾਣ ਦੀ ਜ਼ਰੂਰਤ ਕੀ, ਖੂਹ 'ਚ ਬਹਿਣ ਦੀ ਜ਼ਰੂਰਤ ਕੀ ਪੈ ਗਈ ਜਦੋਂ ਉਹਨੂੰ ਦਿਵ ਦ੍ਰਿਸ਼ਟੀ ਹੋ ਗਈ Murad Shah ਦੀ। ਇਹ ਸਾਰਾ ਜਿਹੜਾ ਕਰਮਕਾਂਡ ਹੈ, ਪਖੰਡ ਹੈ, ਲੋਕ ਗੁੰਮਰਾਹ ਹੁੰਦੇ ਨੇ। ਮੈਂ ਪਹਿਲਾਂ ਵੀ ਦੱਸਿਆ ਵੀ ਲੋਕ ਦੁਖੀ ਨੇ ਸਮਾਜ ਦੇ ਵਿੱਚ, ਕੋਈ ਗਰੀਬੀ ਆ, ਕਿਸੇ ਕੋਈ ਕਿਸੇ ਦਾ ਨਸ਼ਾ ਕਰਦਾ, ਕੋਈ ਪਰਿਵਾਰ ਬਿਮਾਰ ਹੈ, ਕੋਈ ਹੋਰ ਆ, ਉਹ ਡੇਰਿਆਂ ਤੇ ਜਾਂਦੇ ਨੇ। ਡੇਰੇ ਇਹ ਸਭ ਤੋਂ ਵਧੀਆ ਪ੍ਰੋਫੈਸ਼ਨ ਆ, ਕਿੱਤਾ ਆ ਦੁਨੀਆ ਤੇ ਅਮੀਰ ਹੋਣ ਦਾ, ਐਸ਼ ਈਸ਼ਵਰ ਦਾ, ਉਹ ਹੈਗਾ ਡੇਰਾ। ਉਹਦਾ ਕਾਰਨ ਕਿ ਲੋਕ ਗੱਡੀਆਂ ਗੱਡੀਆਂ ਲੈ ਆਉਂਦੇ ਨੇ, ਪੈਸਾ ਆਈ ਜਾਂਦੇ, ਕੰਮ ਕਰਨਾ ਪੈਣਾ, ਕੋਈ ਪੜ੍ਹਾਈ ਦੀ ਲੋੜ ਨਹੀਂ, ਕੋਈ ਪ੍ਰੋਫੈਸ਼ਨ ਦੀ ਲੋੜ ਨਹੀਂ, ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਉੱਥੇ ਬੈਠ ਜਾਓ।
ਫਿਰ ਇਹ ਉਸ ਟਾਈਮ ਉਹਨਾਂ ਨੇ ਇਸੇ ਤਰੀਕੇ ਨਾਲ ਕੀਤਾ ਸੀਗਾ, ਭਾਵੇਂ Murad Shah ਸੀਗੇ, ਸਾਈਂ Laddi Shah ਨੇ, ਉਹਨਾਂ ਨੇ ਇਸੇ ਤਰੀਕੇ ਨਾਲ ਕੀਤਾ ਕਿ ਪੈਸਾ ਆਏਗਾ ਤਾਂ ਡੇਰਾ ਬਣਾ ਲਈਏ, ਕਿ ਉਹਨਾਂ ਦੀ ਕੋਈ ਭਾਵਨਾਵਾਂ ਹੋਏਗੀ, ਕੋਈ ਉਹਨਾਂ ਨੇ ਵੀ ਕਹਿੰਦੇ ਰੱਬ ਨੂੰ ਦੇਖਿਆ ਹੋਏਗਾ ਇਸ ਤਰੀਕੇ ਨਾਲ, ਕਿਉਂਕਿ ਕਹਿੰਦੇ ਫੱਕਰ ਫਕੀਰ ਨੇ ਉਹ ਤਾਂ ਇਹ ਵੀ ਕਹਿ ਰਹੇ ਜੇ ਫੱਕਰ ਫਕੀਰਾਂ ਨਾਲ ਮੱਥਾ ਲਾਓਗੇ ਕਹਿੰਦੇ ਕੀੜੇ ਪੈਣਗੇ ਕਹਿੰਦੇ।
ਦੇਖੋ, ਫੱਕਰ ਕਿਹੜਾ, ਪਹਿਲੀ ਗੱਲ ਤਾਂ ਜਿਹੜਾ ਫੱਕਰ ਆ ਉਹ ਸਰਾਫ ਦਊਗਾ।
ਹੂੰ
ਕਈ ਵਾਰੀ ਕਹਿੰਦੇ ਸ਼ਹੀਦਾਂ ਨੇ ਸਰਾਫ ਦੇ, ਸ਼ਹੀਦ ਕਿਹੜਾ? ਜੇ ਸ਼ਹੀਦ ਹੋਊ ਤਾਂ ਸਰਾਫ ਦਊਗਾ, ਜੇ ਕੋਈ ਫੱਕਰ ਹੋਊਗਾ ਸਰਾਫ ਦਊਗਾ। ਫੱਕਰ ਨੇ ਸਾਰਾ ਕੁਝ ਤਿਆਗ ਹੀ ਦਿੱਤਾ। ਜਦੋਂ ਉਹਨੇ ਤਿਆਗ ਦਿੱਤਾ, ਸਾਰਾ ਕੁਝ ਤਿਆਗ ਦਿੱਤਾ, ਉਹਨੂੰ ਟਿਕਾਊ ਲਈ, ਮਨ ਲਈ ਜਾਂ ਸ਼ਾਂਤੀ ਲਈ ਸੁਲਫੇ ਪੀਣ ਦੀ ਲੋੜ ਹੈਗੀ, ਕਿਸੇ ਦੇ ਨਸ਼ਾ ਕਰਨ ਦੀ ਜ਼ਰੂਰਤ ਹੈਗੀ? ਜਦੋਂ ਤਿਆਗ ਹੀ ਦਿੱਤਾ ਉਹਨੂੰ, ਮਨੁੱਖ ਨੂੰ ਤੰਗੀ ਕਿਉਂ ਹੁੰਦੀ, ਨਸ਼ਾ ਕਿਉਂ ਕਰਦਾ? ਜਦੋਂ ਉਹਨੂੰ ਕੋਈ ਟੈਨਸ਼ਨਾਂ ਹੁੰਦੀਆਂ, ਸਮਾਜ ਪਰਾ ਪਰਿਵਾਰਕ ਪ੍ਰੋਬਲਮ ਹੁੰਦੀਆਂ, ਉਹ ਫਿਰ ਨਸ਼ੇ ਦੇ ਸਹਾਰਾ ਲੈਂਦਾ, ਨਸ਼ਾ ਲੈ ਕੇ ਸੌਂਦਾ ਵਾ, ਬਹਿ ਜਾਂਦਾ। ਜਿਹੜਾ ਬੰਦਾ ਛੱਡ ਹੀ ਦਿੱਤਾ, ਜਿਹਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਸਮਾਜ ਛੱਡਤਾ, ਉਹਨੂੰ ਨਸ਼ਾ ਕਰਨ ਦੀ ਲੋੜ ਕੀ? ਦੂਸਰੀ ਗੁਰਬਾਣੀ ਕਹਿੰਦੀ, ਗੁਰੂ ਗ੍ਰੰਥ ਸਾਹਿਬ, ਬੁੱਤ ਪੂਜ ਹਿੰਦੂ ਮੂਏ ਤੁਰਕ ਮੂਏ ਸੇ ਨਾਈ, ਉਹਰੇ ਜਾਰੇ ਉਹਰੇ ਗਾਡੀ ਤੇਰੀ ਗਤ ਦੂਹੂ ਨਹੀਂ ਦੂਹੂ ਨਾ ਪਾਈ।
ਜਿਹੜਾ ਗੁਰੂ ਗੁਰਬਾਣੀ ਕਹਿੰਦੀ ਵੀ ਬੁੱਤਾਂ ਨੂੰ ਪੂਜਣਾ ਜਾਂ ਕਿਸੇ ਸਰੀਰ ਨੂੰ ਪੂਜਣਾ ਜਾਂ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਇੱਕੇ ਭਗਵਾਨ, ਪਰਮਾਤਮਾ ਅਕਾਲ ਪੁਰਖ ਦਿੰਦਾ, ਫਿਰ ਮਨੁੱਖ ਦੀ ਟੇਕ ਕੀ, ਮਨੁੱਖ ਦੇ ਪਾਸ ਜਾਣਾ ਕਿਉਂ ਆ? ਜਿਹੜਾ ਮਨੁੱਖ ਆਪ ਹੀ ਆਪਾਂ ਇਹ ਛੱਡੀਏ, ਹੋਰ ਗੱਲ ਛੱਡੋ ਜੀ, Laddi Shah ਨੇ ਆਪਣਾ ਛੱਡ ਦਿੱਤਾ ਪਰਿਵਾਰ, ਗ੍ਰਹਿਸਤੀ ਜੀਵਨ ਨਹੀਂ, ਉਹਨੂੰ ਪਤਾ ਨਹੀਂ ਗ੍ਰਹਿਸਤੀ ਜੀਵਨ ਕਿੱਦਾਂ ਹੁੰਦਾ, ਉਹਨੂੰ ਪਤਾ ਨਹੀਂ ਕਿੱਦਾਂ ਦੀ ਘਰ ਵਾਲੀ ਹੁੰਦੀ, ਕਿੱਦਾਂ ਦੇ ਬੱਚੇ ਹੁੰਦੇ, ਉਹਦੇ ਕੋਲ ਬੱਚਾ ਲੈਣ ਕਿਹੜਾ ਜਾਂਦਾ, ਉਹਨੂੰ ਬੱਚਾ ਦੇ ਦੂ ਜਿਹੜਾ ਆਪ ਹੀ ਛੱਡ ਗਿਆ ਸਾਰਾ ਕੁਝ। ਉਹ ਪਰਮਾਤਮਾ ਅਕਾਲ ਪੁਰਖ ਦੀ ਰਜ਼ਾ ਭਾਣੇ ਹੁਕਮ 'ਚ ਰਹਿਣਾ ਮਨੁੱਖ ਦਾ ਕੰਮ ਆ ਕਿ ਪਰਮਾਤਮਾ ਅਕਾਲ ਪੁਰਖ ਦੀ ਰਜ਼ਾ ਤੋਂ ਬਾਹਰ ਨਿਕਲ ਕੇ ਜਾਣਾ ਉਹਦਾ ਕੰਮ ਆ? ਜਦੋਂ ਉਹਨੇ ਆਪ ਹੀ ਗ੍ਰਹਿਸਤੀ ਜੀਵਨ ਤਿਆਗਤਾ। ਮੈਂ ਤਾਂ ਗੁਰੂ ਨਾਨਕ ਦਾ ਜੀਵਨ ਕਹੂੰ, ਗੁਰਾਂ ਜਿੰਨੇ ਵੀ ਹੋਏ ਨੇ ਸਾਰੇ ਗ੍ਰਹਿਸਤੀ ਹੋਏ ਨੇ, ਜਿੰਨੇ ਵੀ ਭਗਤ ਹੋਏ ਨੇ ਸਾਧੂ, ਉਹਨਾਂ ਨੇ ਇਹ ਜੀਵਨ ਦਿੱਤਾ।
ਜੀਵਨ ਜੀ।
ਉਹਨੂੰ ਪਤਾ ਲੱਗੇ ਵੀ ਸਮਾਜ ਵਿੱਚ ਦੁੱਖ ਲਿਆ, ਵੀ ਜਿੱਦਾਂ ਉਹਨੂੰ ਇਸ ਮਾਤਾ ਪਿਤਾ ਨੇ ਇਸ ਸਮਾਜ 'ਚ ਲਿਆਂਦਾ, ਉਹ ਸਮਾਜ 'ਚ ਸੇਵਾ ਕਰੇ, ਲੇਕਿਨ ਅੱਗੇ ਸਮਾਜ ਨੂੰ ਵਧਾਵੇ। ਵੀ ਇਹ ਜਿਹੜੀ ਆ ਪਰਮਾਤਮਾ ਅਕਾਲ ਪੁਰਖ ਦੇ ਸਿਸਟਮ ਦੇ ਸਾਰੀ ਉਲਟ ਹੈ, ਨੇਚਰ ਦੇ ਉਲਟ ਹੈ, ਕੁਦਰਤ ਦੇ ਉਲਟ ਹੈ। ਨਸ਼ਾ ਕਰਨਾ, ਨਸ਼ਾ ਕਰਾਉਣਾ, ਨਸ਼ੇ ਦੀ ਪ੍ਰੇਰਨਾ ਦੇਣਾ, ਇਹ ਸਾਰੇ ਹੀ ਕੁਦਰਤ ਦੇ ਉਲਟ ਹੈ। ਇਹ ਸਮਾਜ ਲਈ ਚੰਗੇ ਕੰਮ ਨਹੀਂ। ਸਮਾਜ ਲਈ ਕੰਮਾਂ ਜੇ ਫੱਕਰ ਬਣ ਹੀ ਗਿਆ ਮਨੁੱਖ, ਉਹ ਫੱਕਰ ਦਰਖਤ ਲਵਾਵੇ, ਫੱਕਰ ਲੋਕਾਂ ਦੇ ਰਸਤੇ ਸਾਫ਼ ਕਰਿਆ, ਜਿਹੜੇ ਜ਼ਿੰਦਗੀ ਦੇ ਰੋੜੇ ਪੈਂਦੇ ਨੇ, ਜਿਹੜੇ ਸਮਾਜ ਵਿੱਚ ਅੰਦਰ ਮਨੁੱਖ ਰੋੜੇ ਵੱਜਦੇ ਨੇ, ਜਿਹੜੇ ਡਿੱਗਦਾ ਢਹਿੰਦਾ, ਉਹਨੂੰ ਰਸਤੇ ਸਾਫ਼ ਕਰੇ।
ਇਸ ਦੇ ਵਿੱਚ ਵੀ ਜਸਬੀਰ ਜੱਸੀ ਕਹਿੰਦੇ ਨੇ ਕਿ ਮੈਂ ਕਿਸੇ ਫੱਕਰ ਨੂੰ ਨਹੀਂ ਮੰਨਦਾ, ਮੈਂ ਇਹ ਚੀਜ਼ਾਂ ਨੇ ਕਿ ਪਖੰਡ ਹੁੰਦਾ ਉਹ ਕਹਿ ਰਹੇ ਨੇ, ਪਰ ਜਿਹੜੇ ਲੋਕ ਉੱਥੇ ਜਾਂਦੇ ਨੇ, ਮੱਥਾ ਟੇਕਦੇ ਨੇ, ਮੰਨਦੇ ਨੇ Murad Shah ਨੂੰ, Laddi Shah ਨੂੰ, ਉਹ ਕਹਿ ਰਹੇ ਨੇ ਕਿ ਇਹ ਗਲਤ ਕਹਿ ਰਿਹਾ, ਕਿ ਇਹ ਭਾਵਨਾਵਾਂ ਨਾਲ ਖਿਲਵਾੜ ਆ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਜਸਬੀਰ ਜੱਸੀ ਨੂੰ ਕਿ ਬਿਲਕੁਲ ਗਲਤ ਕਰ ਰਿਹਾ। ਜੇ ਨਹੀਂ ਇਹਨੇ ਮੰਨਣਾ, ਨਾ ਮੰਨੇ, ਫਿਰ ਦੂਜੇ ਲੋਕਾਂ ਨੂੰ ਕਹਿੰਦੇ ਕਿਉਂ ਕਹਿ ਰਿਹਾ?
ਬਿਲਕੁਲ, ਇਹ ਇਹਨਾਂ ਦਾ ਮੈਂ ਇਹਨਾਂ ਦਾ ਤੁਹਾਡੇ ਨਾਲ ਐਗਰੀ ਆ, ਉਹਨਾਂ ਦੀ ਮਰਜ਼ੀ ਹੈ ਲੋਕਾਂ ਦੀ। ਜੇ ਲੋਕ ਖੂਹ 'ਚ ਡਿੱਗਦੇ ਡਿੱਗਣ ਦੇ, ਜੱਸੀ ਨੂੰ ਕੀ ਲੋੜ ਆ? ਜੱਸੀ ਆਪਣਾ ਰਸਤਾ ਸਹੀ ਇਖਤਿਆਰ ਕਰੇ। ਬਾਕੀ ਅਸੀਂ ਤਾਂ ਲੋਕਾਂ ਨੂੰ ਪ੍ਰੇਰ ਸਕਦੇ, ਬੇਨਤੀ ਕਰ ਸਕਦੇ ਵੀ ਇਹ ਲੋ ਇਹ ਕਰਮ ਕਾਂਡ ਹੈ, ਇਹਨਾਂ ਨਾਲ ਤੁਸੀਂ ਬਚਣਾ ਨਹੀਂ ਨਾ। ਤੁਸੀਂ ਫੇਰ ਕਹਿੰਦੇ ਸਵਰਗ ਨਰਕ, ਉਹਨਾਂ ਤੋਂ ਕਿਹੜਾ ਉਹਨਾਂ ਦਾ ਦੇਖਿਆ ਸਵਰਗ ਨਰਕ ਉਹ ਕਿੱਥੇ ਆ, ਕਿਹੜੀ ਟਿਕਟ ਮਿਲਦੀ? ਉਹ ਐਵੇਂ ਜਿਹੜਾ ਸਾਰਾ ਕਰਮ ਕਾਂਡ ਆ, ਅਸਲੀ ਨਰਕ ਤੇ ਇੱਥੇ ਆ। ਇਹਦੇ ਜਿੱਦਾਂ ਨਰਕ ਇੱਥੇ ਜਿੱਥੇ ਗ੍ਰਹਿਸਤੀ ਜਿਵੇਂ ਸ਼ਾਮ ਨੂੰ ਲੜਾਈ ਝਗੜਾ ਹੁੰਦਾ, ਘਰ ਵਾਲੀ ਤੇ ਘਰ ਵਾਲੀ ਰੋਟੀ ਤੋਂ ਲੜੀ ਜਾਂਦੇ ਆ, ਨਿਆਣੇ ਲੂਣ ਮਿਰਚ ਤੋਂ ਲੜੀ ਜਾਂਦੇ ਆ, ਕੱਪੜੇ ਤੋਂ ਲੜੀ ਜਾਂਦੇ, ਇਹ ਤੋਂ ਨਰਕ ਕਿੱਥੇ ਹੋ ਸਕਦਾ? ਨਰਕ ਤਾਂ ਇੱਥੇ ਆ, ਕਿੱਥੇ ਦੇ ਅਗਲੇ ਨੇ ਦੇਖਣਾ। ਪਹਿਲੀ ਗੱਲ ਤਾਂ ਇੱਥੇ ਜਦੋਂ ਜਦੋਂ ਮਨ ਦੀ ਟਿਕਾਊ ਦੀ ਅਵਸਥਾ ਵਾ, ਸ਼ਾਂਤ ਬੰਦਾ ਟਿਕਦਾ, ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚਦਾ, ਆਪਣਾ ਟਿਕਾਊ ਸੱਚਾ ਸੁੱਚਾ ਜੀਵਨ ਕਰਦਾ, ਧਰਮ ਦੀ ਕਿਰਤ ਕਰਦਾ। ਸਾਨੂੰ ਮਹਾਰਾਜ ਨੇ ਦੋ ਹੱਥ ਤੇ ਕਿਰਤ ਕਰਦਾ, ਉਹ ਲੋਕਾਂ ਨੂੰ ਹੋਰ ਨੂੰ ਖਵਾਉਂਦਾ, ਆਪ ਖਾਂਦਾ, ਬਾਕੀਆਂ ਨੂੰ ਖਵਾਉਂਦਾ, ਗਰੀਬਾਂ ਦੀ ਮਦਦ ਕਰਦਾ। ਇਹ ਸੱਚਾ ਸੁੱਚਾ ਜੀਵਨ ਆ ਕਿ ਚੁੱਪ ਕਰਕੇ ਇੱਕ ਥਾਂ ਬੈਠ ਜਾਓ। ਇਹ ਤਾਂ ਗੁਰੂ ਨਾਨਕ ਦਾ ਗੁਰੂ ਨਾਨਕ ਦਾ ਵੀ ਕਿਸੇ ਭਗਤ ਦਾ ਮਿਸ਼ਨ ਨਹੀਂ, ਹਜੇ ਤੱਕ ਕਿਸੇ ਦਾ ਮਿਸ਼ਨ ਨਹੀਂ ਵੀ ਤੁਸੀਂ ਲੋਕ ਇਕੱਲੇ ਵਿਹਲੇ ਵਿਹਲੇ ਬੈਠ ਕੇ ਖਾਓ। ਗੁਰੂ ਨਾਨਕ ਦਾ ਮਿਸ਼ਨ ਨਹੀਂ, ਧਰਮ ਦੀ ਕਿਰਤ ਕਰਨੀ, ਫਿਰ ਦਸਵੰਧ ਨਾਮ ਜਪਣਾ, ਧਰਮ ਦੀ ਕਿਰਤ ਕਰਨੀ, ਵੰਡ ਕੇ ਛਕਣਾ, ਇਹ ਸਭ ਤੋਂ ਜ਼ਰੂਰੀ ਹੈ। ਜਦੋਂ ਇਹ ਕਰਾਂਗੇ ਸਮਾਜ ਅੱਗੇ ਤਰੱਕੀ ਕਰੇਗਾ। ਨਹੀਂ ਉੱਥੇ ਲੋਕਾਂ ਨੂੰ ਗੁੰਮਰਾਹ ਕਰਨਾ, ਗਲਤ ਰਸਤੇ ਦਿਖਾਉਣੇ, ਇਹ ਤਾਂ ਕੋਈ ਪਰਮਾਤਮਾ ਅਕਾਲ ਪੁਰਖ ਦਾ ਮਾਰਗ ਨਹੀਂ ਹੈ।
ਤੁਹਾਨੂੰ ਕੀ ਲੱਗਦਾ ਜੋ ਇਹ ਸਾਰਾ ਕੁਝ ਹੋ ਰਿਹਾ ਕਹਿੰਦੇ ਧਰਮ ਦੇ ਉੱਤੇ ਟਿੱਪਣੀ ਨਹੀਂ ਕਰਨੀ ਚਾਹੀਦੀ, ਕੋਈ ਧਰਮ ਹੈਗਾ ਇਹ ਜਿਸ ਹਿਸਾਬ ਦੇ ਨਾਲ ਚੱਲ ਰਿਹਾ? ਕਹਿੰਦੇ ਇਹ ਵੀ ਪੁਰਾਣਾ ਪੀਰਾਂ ਫਕੀਰਾਂ ਦਾ ਚੱਲਦਾ ਆ ਰਿਹਾ ਸੀ, ਉਹ ਗੱਦੀਆਂ ਸਾਂਭੀਆਂ ਗਈਆਂ ਨੇ। ਕਹਿੰਦੇ ਇਹ ਤਾਂ ਵੀ ਇਸ ਦੇ ਉੱਤੇ ਕੋਈ ਟਿੱਪਣੀ ਕਰ ਰਿਹਾ, ਉਹਨਾਂ ਨੂੰ ਔਖਾ ਬਹੁਤ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ, ਕਹਿੰਦੇ ਉਹ ਦੇਖ ਰਹੇ ਆ ਸਾਰਾ।
ਕਿੱਥੇ ਦੇਖਦੇ ਜੀ? ਰੱਬ ਤੋਂ ਉੱਤੇ ਹੈ ਨਹੀਂ ਉਹ, ਉਹਨੇ ਰੱਬ ਦੇ ਭੇਜੇ ਹੋਏ। ਇੱਕ ਮਨੁੱਖ ਸਿੱਧਾ ਰੱਬ ਨਾਲ ਜੁੜਿਆ, ਇੱਕ ਵਿੱਚ ਏਜੰਟ ਨੇ, ਏਜੰਟ ਵੱਧ ਘੱਟ ਦੱਸ ਸਕਦੇ, ਜਿਹੜਾ ਬੰਦਾ ਸਿੱਧਾ ਹੀ ਰੱਬ ਨਾਲ ਜੁੜਿਆ ਉਹ ਤਾਂ ਵੱਧ ਘੱਟ ਹੀ ਦੱਸੂਗਾ। ਬਾਕੀ ਗੁਰਬਾਣੀ ਕਹਿੰਦੀ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜੇ ਨਿਰਮਲ ਕਰਮ ਕਰਨੇ ਉਹ ਸ੍ਰੇਸ਼ਟ ਧਰਮ ਆ। ਇਹ ਸ੍ਰੇਸ਼ਟ ਧਰਮ ਥੋੜ੍ਹਾ ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਪੁੱਠੇ ਰਾਹ ਪਾਉਣਾ, ਇਹ ਨਹੀਂ ਧਰਮ। ਧਰਮ ਕੀ ਕਹਿੰਦਾ? ਧਰਮ ਕਹਿੰਦਾ ਕਿ ਜਿਹੜੀ ਕਾਇਨਾਤ ਵਿੱਚ ਪ੍ਰਮਾਤਮਾ ਅਕਾਲ ਪੁਰਖ ਨੂੰ ਵੇਖਣਾ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਨੂੰ ਗਲਤ ਗਾਈਡ ਨਹੀਂ ਕਰਨਾ, ਗਲਤ ਰਸਤੇ 'ਤੇ ਪਾਉਣਾ। ਮੈਂ ਤੁਹਾਨੂੰ ਸਵਾਲ ਕਰਦਾ, ਇੱਕ ਇੱਕ ਮਨੁੱਖ ਕਹਿੰਦਾ ਵੀ ਤੁਸੀਂ ਵਿਆਹ ਕਰਾਉਣ ਦੀ ਲੋੜ ਹੀ ਨਹੀਂ, ਜੰਗਲਾਂ ਚਲੇ ਜਾਓ, ਇਹ ਇਹ ਸਰਬ ਧਰਮ ਸ੍ਰੇਸ਼ਟ ਧਰਮ, ਉਹ ਗੁੰਮਰਾਹ ਕਰ ਰਿਹਾ ਉਹਨੂੰ, ਕਿਉਂਕਿ ਗ੍ਰਸਤੀ ਜੀਵਨ ਤੋਂ ਸਿਸਟਮ ਤੋਂ ਤੋੜਿਆ, ਮਨੁੱਖਤਾ ਤੋੜਿਆ। ਇਹ ਕਹਿੰਦਾ ਜਾਨਵਰ ਵੱਢ ਵੱਢ ਖਾ ਲਓ, ਜਾਨਵਰ ਖਤਮ ਕਰ ਦਿਓ, ਪਹਾੜ ਤੋੜ ਦਿਓ, ਦਰਖਤ ਵੱਢ ਦਿਓ, ਇਹ ਧਰਮ ਚਾਹੁੰਦਾ ਜਾਂ ਅਸੀਂ ਮਤਲਬ ਕਿਸੇ ਕਿਸੇ ਮਨੁੱਖ ਤੇ ਤਸ਼ੱਦਦ ਕਰਨਾ ਕਿਸੇ ਧਰਮ ਚ ਆਉਂਦਾ?
ਨਹੀਂ।
ਕਿਸੇ ਦੀ ਜੇਬ ਪਾਉਟ ਕਰਨੀ, ਕਿਸੇ ਨੂੰ ਨਸ਼ਿਆਂ ਤੇ ਲਾਉਣਾ ਧਰਮ ਵਿੱਚ ਆਉਂਦਾ? ਧਰਮ ਤੇ ਇੱਕ ਨੇਚਰ ਕੁਦਰਤ ਦੇ ਨਾਲ ਪਿਆਰ ਕਰਨਾ, ਹਰ ਮਨੁੱਖ ਨੂੰ ਪਿਆਰ ਕਰਨਾ, ਇਹ ਇਹ ਸਰਬ ਧਰਮ ਹੈ, ਸ੍ਰੇਸ਼ਟ ਧਰਮ। ਅਸੀਂ ਉਸ ਰਸਤੇ 'ਚ ਕਿਉਂ ਨਹੀਂ ਚੱਲਦੇ? ਕਿਉਂਕਿ ਉਹ ਔਖਾ। ਇੱਕ ਮਨੁੱਖ ਨੇ ਥਾਪਣਾ ਦੇ ਦਿੱਤੀ ਜੀ, ਆਸ਼ੀਰਵਾਦ ਦੇ ਦਿੱਤਾ ਜੀ, ਲੋਕ ਮਾਨਸਤਾ ਲੋਕਾਂ ਦੀ ਗਰੀਬ ਹੈ, ਗੁਲਾਮ ਹੈ, ਉਧਰ ਉਤਰ ਪੈਂਦੇ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਤੁਹਾਡੇ ਬੋਲ ਨੇ, ਜਿਵੇਂ ਜਸਬੀਰ ਜੱਸੀ ਦੇ ਬੋਲ ਨੇ, ਪੱਤਰਕਾਰਾਂ ਦੇ ਬੋਲ ਨੇ, ਉਹ ਫਿਰ ਆਸਥਾ ਤੋੜ ਰਹੇ ਹੋ ਤੁਸੀਂ ਸਾਰਿਆਂ ਦੀ ਜਿਨ੍ਹਾਂ ਦੀ ਆਸਥਾ ਜੁੜੀ ਹੋਈ ਹੈ ਡੇਰੇ ਦੇ ਨਾਲ, ਉਸ ਬਾਬਿਆਂ ਦੇ ਨਾਲ?
ਅਸੀਂ ਕੋਈ ਨਹੀਂ ਆਸਥਾ ਤੋੜਦੇ ਜੀ।
ਹੂੰ
ਜੀ welcome ਜੀ, ਸਦਕੇ ਜਾਣ ਜੀ, ਉੱਥੇ ਜਾਣ, ਪਰ ਉਹ ਦੇਖਣ ਵੀ ਇਹ ਇਹ ਰਸਤਾ ਸਹੀ ਹੈ ਕਿ ਗਲਤ ਹੈ, ਇਹਨਾਂ ਨੂੰ ਚੁਣਨਾ ਸਾਡਾ ਕੰਮ ਦੱਸਣਾ। ਜੇ ਮਨੁੱਖ ਨੂੰ ਸੋਝੀ ਕਿਸੇ ਨੂੰ ਆਈ ਆ ਵੀ ਰਸਤਾ ਤੁਹਾਡੀ ਗਲਤ ਬਣਾਇਆ, ਇੱਕ ਰਸਤੇ ਜਾਂਦਾ ਪੱਗ ਡੰਡੀ, ਉਹ ਉਹਦੇ ਮੂਹਰੇ ਪੱਥਰ ਪਏ ਨੇ, ਇੱਟਾਂ ਪਈਏ ਨੇ, ਟੋਆ ਵਾ, ਪਾਣੀ ਹੈ। ਦੂਆ ਮਨੁੱਖ ਦੱਸਦਾ ਉਹਨੂੰ ਵੀ ਉਹ ਜਿਹੜਾ ਜਿਹੇ ਰਸਤੇ ਤੇ ਜਾ ਰਿਹਾ ਉੱਥੇ ਤੁਹਾਡੇ ਠੇਡਾ ਵੱਜਣਾ, ਪੈਰ ਪੂਰ ਟੁੱਟ ਸਕਦਾ, ਜਾਂ ਤੁਸੀਂ ਪਾਣੀ 'ਚ ਉੱਥੇ ਬਹੁਤ ਡੂੰਘਾ ਟੋਆ ਵਾ ਉਹ 'ਚ ਡਿੱਗ ਸਕਦੇ ਹੋ, ਜਾਂ ਉੱਥੇ ਸ਼ੇਰ, ਬਘਿਆੜ, ਚੀਤੇ ਪਏ ਨੇ, ਕਾਮ ਕ੍ਰੋਧ ਲੋਭ ਮੋਹ ਮੋਹ ਹੰਕਾਰ ਵਰਗੇ, ਵੀ ਉੱਥੇ ਤੁਸੀਂ ਬਚ ਜਾਓ।
ਹੰਕਾਰ।
ਜੇ ਮਨੁੱਖ ਨੇ ਜਾਣਾ ਹੀ ਆ ਤਾਂ ਚਲੇ ਜਾਵੇ। ਸਾਡਾ ਜਿਹਨੂੰ ਪਤਾ ਵਾ, ਸਮਝ ਵਾ ਵੀ ਆਹ ਰਸਤਾ ਸਹੀ ਗਲਤ, ਉਹਦਾ ਫਰਜ਼ ਤਾਂ ਦੱਸਣਾ।
ਹੂੰ
ਮੈਂ ਕਿਸੇ ਦੀ ਪ੍ਰੋੜਤਾ ਨਹੀਂ ਕਰਦਾ, ਕਿਸੇ ਦੀ ਨਿੰਦਿਆ ਨਹੀਂ ਕਰਦਾ। ਜਿਹੜਾ ਸਹੀ ਇਨਸਾਨ ਆ ਉਹਦਾ ਫਰਜ਼ ਬਣਦਾ ਵੀ ਜਿਹੜੇ ਕੁਰਾਹੇ ਪਏ ਲੋਕਾਂ ਨੂੰ ਰਾਹੇ ਪਾਉਣਾ। ਉਹਨਾਂ ਨੇ ਪੈਣਾ ਨਹੀਂ ਪੈਣਾ ਰਾਹੇ, ਇਹ ਉਹਨਾਂ ਦੀ ਮਰਜ਼ੀ।
ਹੂੰ ਉਹਨਾਂ ਮਰਜ਼ੀ। ਕੀ ਅਜਿਹਾ ਗਲਤ ਕੀਤਾ Murad Shah ਨੇ, Laddi Shah ਨੇ, ਜਿੰਨੇ ਵੀ ਉਹਨਾਂ ਦੇ ਉੱਥੋਂ ਨਕੋਦਰ ਦੇ ਡੇਰੇ ਵਾਲੇ ਬਾਬੇ ਨੇ, ਕੀ ਉਹਨਾਂ ਨੇ ਗਲਤ ਕੀਤਾ? ਸਮਾਜ ਨੂੰ ਕੋਈ ਗਲਤ ਦਿਸ਼ਾ ਦਿੱਤੀ ਹੈ ਵੀ ਤੁਸੀਂ ਇਸ ਹਿਸਾਬ ਨਾਲ ਚੱਲੋ? ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਸਿਗਰਟਾਂ ਪੀ ਲਓ, ਸੁਲਫੇ ਪੀ ਲਓ, ਅਜਿਹੀ ਕੋਈ ਗੱਲ ਕਹੀ ਹੈ ਉਹਨਾਂ ਨੇ ਜਾਂ ਉਹਨਾਂ ਬਾਰੇ ਕੋਈ ਹੋਰ ਗੱਲ ਹੈ?
ਦੇਖੋ ਜੀ, ਮੈਂ ਨਹੀਂ ਕਦੀ ਸੁਣੀ ਤੇ ਨਾ ਮੈਂ ਉਹਦੇ ਬਾਰੇ ਇੰਨੀ ਜਾਣਕਾਰੀ ਹੈ। ਮੈਨੂੰ ਤੇ ਇੰਨਾ ਪਤਾ ਵੀ ਜੇ ਮੈਂ ਮੈਂ ਮਨੁੱਖ ਜਿਹੜਾ ਕੰਮ ਕਰਦਾ, ਲੋਕ ਉਹ ਕੰਮ ਨਹੀਂ ਕਰਦੇ, ਨਿਆਣੇ ਬੱਚੇ ਉਹ ਕੰਮ ਨਹੀਂ ਕਰਦੇ ਜਿਹੜੇ ਪੇਰੈਂਟਸ ਕਹਿੰਦੇ ਨੇ। ਨਿਆਣੇ ਉਹ ਦੇਖ ਕੇ ਕੰਮ ਕਰਦੇ ਜੋ ਪੇਰੈਂਟਸ ਕਰਦੇ ਨੇ। ਜੇ ਕਿਸੇ ਡੇਰੇ ਦਾ ਜਿਹੜਾ ਕੰਮ ਕਰਦਾ ਲੋਕ ਉਹਦੇ ਵੱਲ ਦੇਖ ਕੇ ਉਹ ਕਰਦੇ ਨੇ ਵੀ ਜੇ ਇਹ ਇੱਥੇ ਡੇਰੇ ਤੇ ਐਡਾ ਮੁਖੀ ਵੱਡਾ ਬਣ ਸਕਦਾ, ਇਹ ਆਪਣੇ ਆਪ ਨੂੰ ਸੰਤ ਬਣਾ ਸਕਦਾ, ਇਹ ਕਹਿੰਦਾ ਵੀ ਮੈਂ ਸ਼ਾਂਤ ਹੋ ਗਿਆ ਤੇ ਅਸੀਂ ਵੀ ਇਹ ਕੰਮ ਕਰੀਏ।
ਹੂੰ
ਕਿਸੇ ਨੂੰ ਵੀ ਪ੍ਰੇਰਨਾ ਦੇਣੀ ਕਿਸੇ ਕੰਮ ਲਈ, ਮਤਲਬ ਆਪ ਕਰਕੇ ਲੋਕਾਂ ਦੇ ਪਬਲਿਕ ਵਿੱਚ ਕਰਨਾ, ਉਹ ਗੁਨਾਹ ਹੈ।
ਹੂੰ ਜੀ ਜੀ, ਬਹੁਤ ਸ਼ੁਕਰੀਆ। Palsingh ਫਰਾਂਸ ਸਾਡੇ ਨਾਲ ਸੀਗੇ, ਕੌਮੀ ਇਨਸਾਫ ਮੋਰਚਾ ਤੋਂ ਅਸੀਂ ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਚਰਚਾ ਚੱਲ ਰਹੀ ਹੈ ਕਈ ਦਿਨਾਂ ਤੋਂ ਕਿ ਜੋ ਡੇਰੇ ਨਕੋਦਰ ਵਾਲੇ ਫਕਰ ਫਕੀਰ ਨੇ ਉਹਨਾਂ ਬਾਰੇ ਗੱਲਬਾਤ ਕੀਤੀ ਜਾਵੇ ਕਿ ਉਹ ਕੌਣ ਨੇ ਅਸਲ ਦੇ ਵਿੱਚ। ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹ ਰਾਜਸਥਾਨ ਜਾਂਦੇ ਨੇ, ਕਿਵੇਂ ਸਾਰੀਆਂ ਚੀਜ਼ਾਂ ਸੀਗੀਆਂ। ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਜੇ ਜਸਬੀਰ ਜੱਸੀ ਬੋਲ ਰਿਹਾ ਤਾਂ ਉਹ ਨਾ ਬੋਲੇ, ਜੇ ਅਗਰ ਲੋਕ ਜਾਣਾ ਚਾਹੁੰਦੇ ਆ ਤਾਂ ਜਾਣ, ਟੋਏ ਦੇ ਵਿੱਚ ਡਿੱਗਣਾ ਚਾਹੁੰਦੇ ਨੇ ਤਾਂ ਡਿੱਗਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।